ਇੱਕ ਵਾਰ ਫੇਰ ਸਾਡਾ ਪਿਆਰਾ ਵੀਰ RANJIT BAWA ਜੀ, ਉਹਨਾਂ ਨੂੰ ਇਸ ਇਲਾਕੇ 'ਚ ਆਉਣ ਤੇ ਨਿੱਘੀ ਜੀ ਆਇਆਂ। ਔਰ ਮੈਂ ਇਹ ਅਰਦਾਸ ਕਰੂੰਗਾ ਰਣਜੀਤ ਬਾਵੇ ਵੀਰ, ਲੋਕ ਕਹਿੰਦੇ ਆ ਰੇਟ ਚੰਗੇ ਗਾਉਣ ਵਾਲਿਆਂ ਨੂੰ ਥੱਲੇ ਨੂੰ ਖਿੱਚੀ ਜਾਓ, ਇਹ ਤਰਾਸਦੀ ਹੈ। ਸੱਚ ਕਹਿਣਾ, ਜੇ ਧੀਆਂ ਭੈਣਾਂ ਦੇ ਲੱਕ ਹਿਲਾਉਣ ਵਾਲੇ ਪੰਜਾਹ ਪੰਜਾਹ ਲੱਖ ਲੈਣ ਲੱਗ ਗਏ ਤੇ ਹਿੱਕ ਦੀ ਆ ਬਾਈ ਨੇ ਮਿਰਜ਼ਾ ਗਾਇਆ, ਸੁਣਿਆ ਤੁਸੀਂ? ਦੋ ਦਿਨ ਜਾ ਕੇ ਦਿਮਾਗ ਚਕਰਾਉਂਦਾ ਰਹਿੰਦਾ ਜਿਹੜਾ ਇੱਥੋਂ ਜ਼ੋਰ ਲਾ ਕੇ ਗਾਉਂਦਾ। ਇਹਨਾਂ ਨੂੰ ਪੈਸੇ ਘੱਟ ਕਿਉਂ? ਮੈਂ ਉਹ ਦਿਨ ਬਹੁਤ ਜਲਦੀ ਬਾਵੇ ਵੀਰ ਦੇਖਣਾ ਚਾਹੁੰਦਾ, ਮੇਰਾ ਭਜਾ ਭਰਾ ਪੰਜਾਬ 'ਚ ਪੰਜਾਹ ਲੱਖ ਦਾ ਸ਼ੋਅ ਲੱਗੇ, ਪੰਜਾਹ ਲੱਖ 'ਚ ਸ਼ੋਅ ਲੱਗੇ, ਦਿਲੋਂ ਮੁਬਾਰਕਾਂ। ਨਹੀਂ ਬਾਈ, ਇਹ ਤਰਾਸਦੀ ਹੈ ਪੰਜਾਬ ਦੀ। ਇੱਥੇ ਬੋਲ ਤੁਹਾਡਾ ਜਿਨ੍ਹਾਂ ਨੂੰ ਸੁਰ ਦਾ ਵੀ ਨਹੀਂ ਨਾ ਪਤਾ, ਉਹਨਾਂ ਦਾ ਕਹਿੰਦੇ ਜੀ ਉਹ ਸਮਝ ਵੀ ਆ ਰਹੀ ਚੱਲ ਕੀ ਰਿਹਾ, ਗਾਇਕੀ ਚੱਲ ਕੀ ਰਹੀ ਹੈ ਯਾਰ, ਤੇ ਉਹਨਾਂ ਦਾ ਕਹਿੰਦੇ ਜੀ ਇਹ ਕਰੋੜ ਨੂੰ ਗਾਉਣ ਗਿਆ। ਤੇ ਜਿਹੜਾ ਕੋਈ ਚੰਗਾ ਹਿੱਕ ਦੇ ਜ਼ੋਰ ਗਾਉਣ ਵਾਲਾ, ਉਹਨੂੰ ਕਹਿੰਦੇ ਨਹੀਂ ਕਰੋ ਉੱਥੋਂ ਲੈ ਇਹਨੂੰ ਪੰਜਾਹ ਉਹ ਤੋਂ ਪੰਜਾਹ ਉਹ ਤੋਂ ਪੰਜਾਹ, ਘੱਟ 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 ਕਿਉਂ, ਘੱਟ ਕਿਉਂ ਬਈ? ਹੀਰੇ ਦਾ ਮੁੱਲ ਪੂਰਾ ਪੈਣਾ ਚਾਹੀਦਾ। ਬਹੁਤ ਇਹ ਵੀਰ ਜ਼ੀਰੋ ਤੋਂ, ਮੈਂ ਪਹਿਲਾਂ ਵੀ ਜਦੋਂ ਗਾਉਂਦਾ ਸੀ ਦੱਸਿਆ, ਇਹ ਜ਼ੀਰੋ ਤੋਂ ਸ਼ੁਰੂ ਹੋਏ ਹੋ ਆ। ਇੱਦਾਂ ਨਹੀਂ ਪਏ ਘਰੋਂ ਕਿਹਾ ਪਏ ਚੱਕ ਬਈ ਕਰੋੜ ਰੁਪਇਆ ਤੇ ਕਲਾਕਾਰ ਬਣ ਜਾ। ਬਾਵੇ ਵੀਰ ਦਾ ਦਸ ਬਾਰਾਂ ਸਾਲ ਦਾ ਸਟਰਗਲ ਹੈ। ਮਹਾਰਾਜ ਬਹੁਤ ਅੱਗੇ ਹੋਰ ਮੇਰੇ ਵੀਰ ਨੂੰ ਨੇਵੇ। ਚੰਦ ਕੁ ਕਲਾਕਾਰ ਹੈ, ਤਿੰਨ ਚਾਰ ਕਲਾਕਾਰ ਜਿਹੜੇ ਕਮਰਸ਼ੀਅਲ ਗਾਣ ਦੇ ਨਾਲ ਜਿਨ੍ਹਾਂ ਦਾ ਗੀਤ ਆਵੇ ਪੰਜਾਬ ਦੇ ਇਤਿਹਾਸ ਤੇ, ਜਿਨ੍ਹਾਂ ਦਾ ਗੀਤ ਆਵੇ ਮਹਾਰਾਜਾ ਰਣਜੀਤ ਸਿੰਘ ਤੇ, ਜਿਹੜੇ ਗੱਲ ਕਰਨ ਪੰਜਾਬ ਦੀ, ਜਿਹੜੇ ਗੱਲ ਕਰਨ ਹੱਕ ਤੇ ਸੱਚ ਦੀ, ਉਹ ਤੇ ਭਾਵੇਂ ਫਿਰ ਮੇਰੇ ਭਰਾਵਾਂ ਨੂੰ ਖਮਿਆਜ਼ਾ ਵੀ ਕਰੋੜਾਂ ਦਾ ਭੁਗਤਣਾ ਪਿਆ, ਪਰ ਪੰਜਾਬ ਦੇ ਸ਼ੇਰ ਹੈ। ਇਸ ਗੱਲ ਲਈ ਇੱਕ ਵਾਰ ਖੁੱਲ੍ਹ ਕੇ ਤਾੜੀਆਂ। ਕਲਗੀਧਰ ਪਾਤਸ਼ਾਹ ਇਸੇ ਤਰ੍ਹਾਂ ਮਿਹਰ ਕਰਕੇ ਮੇਰੇ ਭਰਾ ਤੋਂ ਸੇਵਾ ਲੈਂਦੇ ਰਹਿਣ। ਇੱਕ ਵਾਰ ਫੇਰ ਸਾਡੇ ਇਸ ਇਲਾਕੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ, ਜੁਗ ਜੁਗ ਜੀਓ। ਫੇਰ ਗੁਰੂ ਸਾਹਿਬ ਕਿਰਪਾ ਕਰਨ। ਐਨ ਆਰ ਆਈ ਵੀਰਿਆਂ ਨੇ ਬਹੁਤ ਇਸ ਮੇਲੇ ਲਈ ਸੇਵਾ ਭੇਜੀ ਹੈ। ਦੋ ਤਿੰਨ ਸਾਲ ਬਾਅਦ ਅਸੀਂ ਹੋਰ ਤੁਹਾਨੂੰ ਜਿੰਨੇ ਹੋਣ ਦਿੱਤੇ ਤੇ ਡਬਲ ਇਕੱਠੇ ਕਰਕੇ ਇੱਕ ਵਾਰ ਫੇਰ ਵੀਰ ਦੇ ਦਰਸ਼ਨ ਦੀਦਾਰ ਕਰੀਏ। ਬਹੁਤ ਸਾਰਾ।
ਬਹੁਤ thank you. Baba Jogi Pir ji ਲਈ ਚਾਰ ਲਾਈਨਾਂ ਆ।